ਦੇਸ਼ ਵੇਚਦੇ ਪ੍ਰਧਾਨ ਮੰਤਰੀ, ਇਹ ਕਿਸੇ ਨੂੰ ਹੱਕ ਨਹੀਂ ਦਿੱਤਾ ਕਿਸੇ ਨੇ, ਪੰਜ ਸਾਲ ਲਈ ਹੈ ਤੁਸੀਂ ਭਾਈ, ਜੱਦੀ ਨਹੀਂ ਹੈ। ਚੀਫ ਮਿਨਿਸਟਰ ਕਹੇ ਮੈਂ ਤਾਂ ਸਾਰੀ ਜਾਇਦਾਦ ਵੇਚ ਦੂੰਗਾ Punjab ਦੀ, ਮੇਰੇ ਕੋਲ ਹੈ, ਜਾਂ ਸਰਪੰਚ ਕਹੇ ਕਿ ਮੈਂ ਵੇਚ ਦੂੰਗਾ ਸਾਰੀ ਦੇ ਦੂੰਗਾ। ਜਿਹੜੀ ਗੱਲ ਜਸਵਿੰਦਰ ਸਿੰਘ ਹੋਣੀ ਇਹ ਕਰਦੇ ਸੀ ਆਕੜੀ ਵਾਲੇ, ਇਹਨਾਂ ਦੇ ਪਿੰਡ ਦੀ ਨੌ ਸੌ ਪਚਵੰਜਾ ਏਕੜ ਜ਼ਮੀਨ ਦੇ ਲਗਭਗ, ਸ਼ਾਇਦ ਹਜ਼ਾਰ ਏਕੜੇ ਸੀ, ਜਿਹੜੀ ਪੰਜ ਪਿੰਡਾਂ ਦੀ ਜ਼ਮੀਨ ਸੀ, ਉਹ ਕਿਵੇਂ ਲਗਾਈ। ਅਸੀਂ ਗਏ ਗਿਆਨੀ ਜੀ ਤੇ ਅਸੀਂ ਸਾਰੇ ਕਈ ਜਾਂਦੇ ਵੀ ਰਹੇ ਉਦੋਂ ਪਹਿਲਾਂ ਵੀ, ਵੀ ਤੁਸੀਂ ਖੜ੍ਹੇ ਹੋ ਗ੍ਰਾਮ ਸਭਾਵਾਂ 'ਚ ਰੈਜੂਲੇਸ਼ਨ ਪਾਓ, ਅਸੀਂ ਨਹੀਂ ਦੇਣੀ ਜ਼ਮੀਨ, ਲੁੱਟ ਲੈਣਗੇ ਜ਼ਮੀਨ, ਪੰਚਾਇਤੀ ਜ਼ਮੀਨਾਂ 'ਤੇ ਹੱਕ ਹੈ, ਅੱਗੇ ਨੂੰ ਪਿੰਡ ਬਿਲਕੁਲ ਮਾਰੇ ਜਾਣਗੇ। ਪਰ ਸਾਡਾ ਕਈ ਵਾਰ ਪਿੰਡਾਂ ਦੇ ਵਿੱਚ ਵੀ ਇਹ ਹੁੰਦਾ, ਜਿਹੜਾ ਲੋਕਲ ਕਰਿੰਦੇ ਹੁੰਦੇ ਨੇ, ਕੋਈ ਐਮ ਐਲ ਏ ਐਮ ਪੀ ਦੇ ਜਾਂਦਾ, ਕੋਈ ਕਿਤੇ ਜਾਂਦਾ, ਉਹ ਬਹੁਤ ਤਾਕਤਵਰ ਲੱਗਦਾ ਪਿੰਡ ਦੇ ਬੰਦਿਆਂ ਨੂੰ। ਉਹ ਵਿੱਚ ਵਿਚਾਲੇ ਕਰਕੇ ਮੈਂ ਹੈਗਾ ਵਿੱਚ, ਮੇਰਾ ਯਕੀਨ ਕਰੋ ਐਮ ਐਲ ਏ ਸਾਹਿਬ ਆਪਣੇ ਨਾਲ ਗਲਤ ਨਹੀਂ ਕਰਨਗੇ। ਉਹ ਕਹਿੰਦਾ ਮੈਂ ਐਮ ਐਲ ਏ ਸਾਹਿਬ ਵੀ ਕਿੰਨੇ ਐਮ ਐਲ ਏ ਜੇਲ੍ਹ 'ਚ ਜਾਏ ਉਸ ਜ਼ਮੀਨ 'ਚ, ਇੱਕ ਤਾਂ ਪੱਕਾ ਹੀ ਗਿਆ ਮੈਨੂੰ ਪਤਾ, ਸ਼ਾਇਦ ਉਹਦਾ ਬੇਟਾ ਵੀ ਚਲਾ ਗਿਆ ਹੋਵੇ ਉਸੇ ਉਹ ਸਾਰੇ ਮਾਮਲੇ ਜਿਹੜੇ ਉਦੋਂ ਦੇ ਸੀ। ਕਿਉਂਕਿ ਸੌਦੇ ਜਿਹੜੇ ਅਸੀਂ ਕਰਾਉਂਦੇ ਹਾਂ ਉਹਦੇ ਵਿੱਚੋਂ ਵੱਡਾ ਹਿੱਸਾ ਐਮ ਐਲ ਏ ਖਾ ਗਿਆ, ਨਾ ਪਿੰਡ ਨੂੰ ਮਿਲਿਆ ਨਾ ਅਫਸਰ ਖਾ ਗਏ। ਐਫ ਸੀ ਆਰ ਤੱਕ ਜਿਹੜਾ ਸਭ ਤੋਂ ਬੜਾ ਅਫਸਰ ਹੈ ਰੈਵਨਿਊ ਦਾ, ਉਹ ਪਿੰਡ ਦੇ ਲੋਕਾਂ ਨੂੰ ਕਹਿੰਦਾ ਇੰਨੇ ਪੈਸੇ ਮਿਲੇ ਨੇ, ਮੇਰੇ ਤੱਕ ਆਇਆ ਹੀ ਨਹੀਂ ਕੁਛ, ਇਹ ਡੀ ਸੀ ਤੱਕ ਹੀ ਖਾ ਗਏ ਜਾਂ ਹੇਠਾਂ ਤੱਕ ਖਾ ਗਏ ਜਾਂ ਕੀ ਹੈ। ਮੈਨੂੰ ਤਾਂ ਲੱਗਦਾ ਇਹ ਮੁਕੱਦਮਾ ਵੀ ਤਾਂ ਹੀ ਹੋ ਗਿਆ, ਰਹਿ ਗਿਆ ਇੱਕ ਅੱਧਾ ਚੱਜ ਦਾ ਅਫਸਰ ਵਿੱਚੋਂ, ਜਿਹਦੇ ਕਰਕੇ ਨਹੀਂ ਹੋਇਆ। ਉਹ ਐਮ ਐਲ ਏ ਸਾਹਿਬ ਅੱਜ ਵੀ ਸ਼੍ਰੋਮਣੀ ਨੇ, ਉਹਨਾਂ ਨੂੰ ਵੀ ਟਿਕਟ ਮਿਲੂਗੀ, ਉਹਨਾਂ ਦੇ ਜਵਾਕ ਨੂੰ ਮਿਲ ਜੂਗੀ, ਉਹ ਵੀ ਅੰਦਰ ਰਿਹਾ ਬੜੀ ਦੇਰ ਸਰਕਾਰਾਂ ਬਦਲ। ਪਰ ਜ਼ਮੀਨ ਐਡਜਸਟਮੈਂਟ ਕਿਵੇਂ ਕੀਤੀ, ਕਿਉਂਕਿ ਪੰਚਾਇਤਾਂ ਨਾਲ ਵੀ ਐਂ ਹੋ ਜਾਂਦਾ। ਜਿਵੇਂ ਤੁਹਾਡੇ ਚੋਂ ਕਈ ਸੱਜਣਾਂ ਨੇ ਕਿਹਾ ਕਿ ਪੁਰਾਣੇ ਨਾਲ ਤਾਂ ਮੋਹ ਪੈ ਜਾਂਦਾ, ਪਤਾ ਨਹੀਂ ਕੀ ਹੁੰਦਾ। ਮੋਹ ਮੂਹ ਤਾਂ ਕੋਈ ਨਹੀਂ, ਚੱਕ ਕੇ ਸਿੱਟ ਦਿੰਦੇ ਨੇ। ਕਿੰਨੇ ਸਰਪੰਚ ਅੰਦਰ ਰਹੇ ਉਹਨਾਂ ਨੂੰ ਇਹ ਵੀ ਪੁੱਛੋ, ਸਭ ਤੋਂ ਜ਼ਿਆਦਾ ਉਹ ਤਾਂ ਉੱਜੜ ਜਾਂਦੇ ਨੇ। ਐਮ ਐਲ ਏ ਨੇ ਪੰਜਾਹ ਜਗ੍ਹਾ ਤੋਂ ਕਮਾਇਆ ਹੁੰਦਾ, ਉਹਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਪਾਰਟੀਆਂ ਵੀ ਟਿਕਟ ਉਹਨੂੰ ਹੀ ਦੇ ਦਿੰਦੀਆਂ ਨੇ ਸੀਟ ਜਿੱਤਣ ਵਾਲਾ, ਦੁਬਾਰਾ ਉਹਦੇ 'ਤੇ ਇੰਨਾ ਵੀ ਅੱਜ ਕੱਲ੍ਹ ਅਸਰ ਨਹੀਂ ਪੈਂਦਾ। ਪਰ ਹੋਇਆ ਕੀ, ਜਿਹੜੇ ਬੰਦੇ ਸ਼ਾਮਲਾਟ ਜ਼ਮੀਨ ਵਾਹੁੰਦੇ ਸੀ ਕਿਸਾਨੀ, ਉਹਨਾਂ ਨੂੰ ਤਾਂ ਪੁਚਲਾ ਲਿਆ ਨੌ ਨੌ ਲੱਖ ਰੁਪਈਆ ਏਕੜ ਦੇ ਕੇ ਵੀ ਲੈ ਇੰਨਾ ਤੈਨੂੰ ਵੀ ਤਾਂ ਦੇ ਦਿੰਦੇ ਆ ਵਿੱਚ, ਤੂੰ ਤਾਂ ਰਹਿਣ ਦੇ। ਜਿਹੜੇ ਆਗੂ ਟੀਮ 'ਚ ਕਈ ਬੰਦੇ ਸੀ ਉਹਨਾਂ 'ਚੋਂ ਵਿਚਾਰੇ ਸੱਟ ਮਾਰੇ ਵੀ ਗੌਰਮੈਂਟ ਹੈ, ਲੜ ਕੇ ਵੀ ਦੇਖ ਲਿਆ ਕਿੰਨਾ ਕੁ ਲੜਾਂਗੇ, ਜੇ ਏਡੇ ਏਡੇ ਮਾਮਲਿਆਂ ਨੂੰ ਪੁੱਛਦੇ ਨੇ ਕੀ ਕਰਨਾ। ਅਤੇ ਇੱਕ ਤਾਂ ਮੈਨੂੰ ਮਿਲਿਆ, ਕਹਿੰਦੇ ਜੀ ਪੰਤਾਲੀ ਲੱਖ ਮਿਲਿਆ ਸੀ, ਮੈਂ ਤਾਂ ਬੱਚਾ ਬਾਹਰ ਭੇਜਤਾ, ਫਿਰ ਉਹਦੇ ਨਾਲ ਚਲੋ ਆਪੀ ਕਾਰੂ ਖਾਊ ਅਤੇ ਹੋਰ ਮੈਂ ਕੀ ਕਰ ਸਕਦਾ, ਮੇਰੇ ਕੋਲ ਹੈ ਤਾਂ ਕੁਝ ਨਹੀਂ ਹੈ। ਉਹ ਲੋਕ ਫਿਰ ਵਿਚਾਰੇ ਬਣ ਕੇ ਸਮਝੌਤਾ ਕਰਦੇ ਨੇ, ਜਿੰਨੇ ਦਿੰਦੇ ਨੇ ਇਹਦੇ ਨਾਲ ਕੁਝ ਆਹ ਕਰੋ, ਅਤੇ ਕੇਸ ਮੁਕੱਦਮੇ ਦਰਜ ਕਰਤੇ ਦੋ ਚਾਰ ਜਿਹੜੇ ਲੜਦੇ ਸੀ ਉਦੋਂ ਹੋਰ, ਅਤੇ ਉਹ ਬੰਦਾ ਕੰਮ ਸਮਝੌਤਾ ਕਰਕੇ ਦੇ ਗਏ ਜ਼ਮੀਨ।
ਦਲਿਤ ਪਰਿਵਾਰ ਬਿਲਕੁਲ ਛੱਡਤੇ। ਕਾਨੂੰਨ ਇਹ ਕਹਿੰਦਾ ਕਿ ਜਿੰਨੀ ਸ਼ਾਮਲਾਟ ਲੈਂਡ ਹੈ ਕਿਸੇ ਪਿੰਡ ਦੀ, ਉਹਦਾ ਇੱਕ ਤਿਹਾਈ ਦਾ ਹਿੱਸੇਦਾਰ ਦਲਿਤ ਪਰਿਵਾਰ ਨੇ, ਉਹ ਵੀ ਵਿੱਚੇ ਚੱਕਤਾ ਕੰਮ ਦੇਤੀ। ਇਹਨਾਂ ਨੇ ਲੜਾਈ ਉਹ ਲੜੀ ਹੈ ਉਦੋਂ ਬਾਅਦ ਜਿਹੜੀ ਦਲਿਤਾਂ ਦਾ ਹਿੱਸਾ ਦੱਸੋ ਕਿੱਥੇ ਗਿਆ ਉਸ ਪੈਸੇ 'ਚ। ਉਹ ਪੈਸਾ ਫਟਾਫਟ ਲਾਗੂ ਚੱਕਣ ਲੱਗ ਗਏ। ਜਿਹੜੀ ਬਾਰਾਂ ਕਰੋੜ ਦੀ ਗੱਲ ਕਰਦੇ ਨੇ, ਮੈਨੂੰ ਲੱਗਦਾ ਇਦੋਂ ਵੀ ਜ਼ਿਆਦਾ ਹੈ, ਬਾਰਾਂ ਤਾਂ ਰਿਕਵਰੀ ਪਈ ਹੈ। ਪੈਸਾ ਤਾਂ ਸੌ ਕਰੋੜ, ਡੇਢ ਸੌ ਕਰੋੜ, ਦੋ ਸੌ ਕਰੋੜ ਦੇ ਮਾਮਲਿਆਂ ਦੇ ਵਿੱਚ ਗਿਆ ਨਾ, ਜਿਹੜਾ ਵੀ ਉਹ ਸਾਰੇ ਮਾਮਲੇ ਦੇ ਵਿੱਚ ਉਹ ਜਿਹੜੇ ਸਾਰੇ ਮਾਮਲੇ 'ਚ ਕੀ ਹੈ, ਫਿਰ ਪਿੰਡਾਂ ਦਾ ਉਹ ਕੀ ਕਰਦੇ ਨੇ, ਉਜਾੜ ਦਿਓ। ਇਹਨਾਂ ਨੂੰ ਸਮਝ ਆਈ ਥੋੜ੍ਹੀ ਜਿਹੀ। ਇਹ ਤੋਂ ਪਹਿਲਾਂ ਨਲਾਸ ਪਿੰਡ ਵਾਲਿਆਂ ਨੂੰ ਆਈ। ਨਲਾਸ ਜਦੋਂ ਥਰਮਲ 'ਚ ਜ਼ਮੀਨ ਐਕਵਾਇਰ ਕੀਤੀ, ਉਹਨਾਂ ਨੂੰ ਪੈਂਹਠ ਕਰੋੜ ਮਿਲਿਆ ਸੀਗਾ। ਕਿਸੇ ਬੰਦੇ ਨੇ, ਮੇਰੇ ਵਰਗੇ ਨੇ, ਜਿਹਨੇ ਪੈਂਹਠ ਹਜ਼ਾਰ ਮੁਸ਼ਕਲ ਨਾਲ ਦੇਖਿਆ, ਪੈਂਹਠ ਕਰੋੜ ਮਿਲ ਜੇ ਤਾਂ ਸਰਪੰਚ ਤੋਂ ਵੀ ਨਹੀਂ ਗਿਣਿਆ ਜਾਂਦਾ ਤੇ ਕਿਸੇ ਪੰਚਾਂ ਤੋਂ ਵੀ ਨਹੀਂ ਗਿਣਿਆ ਜਾਂਦਾ ਵਿਚਾਰੇ ਤੋਂ। ਅਗਲਾ ਕਹਿੰਦਾ ਯਾਰ ਇਹ ਤਾਂ ਕੰਮ ਹੀ ਵੱਡਾ ਹੋ ਗਿਆ। ਅਫਸਰ ਕੀ ਕਹਿੰਦੇ ਨੇ, ਸਾਡੇ ਮੁਤਾਬਕ ਆਹ ਬੈਂਕਾਂ 'ਚ ਕਰਾ ਦਿਓ। ਉਹ ਕਹਿੰਦਾ ਜਨਾਬ ਤੁਸੀਂ ਉਹ ਕਰਾ ਲਓ, ਸਾਡੇ ਤਾਂ ਕਿਤੇ ਪੱਲੇ ਗਲ ਹੀ ਨਾ ਪੈ ਜੇ ਇਹ ਇੰਨੇ ਪੈਸੇ। ਆਮ ਬੰਦਾ ਡਰ ਜਾਂਦਾ। ਉਹਨਾਂ ਨੂੰ ਕਹਿੰਦੇ ਨੇ ਤੁਹਾਡਾ ਪੂਰਾ ਪੈਸਾ ਦਿਓ, ਕਿਉਂਕਿ ਵੀਹ ਪਰਸੈਂਟ ਲੈਣਾ ਸੀ, ਪੈਂਹਠ ਕਰੋੜ ਚੋਂ ਵੀਹ ਪਰਸੈਂਟ ਦਿਓ। ਇਹਨਾਂ ਦੇ ਵੀ ਜਿੰਨੀ ਜ਼ਮੀਨ ਵਿਕ ਗਈ, ਕਹਿੰਦੇ ਨੇ ਇੰਨੇ ਪੈਸੇ ਦਿਓ। ਜਿਹੜਾ ਉਹ ਆਰਡਰ ਹੈ ਉਹ ਕੇਵਲ ਇੰਨਾ ਕਹਿ ਜੇ ਵੀ ਜਿੰਨਾ ਚਿਰ ਲਾਗੂ ਹੈ, ਤੁਹਾਡੀ ਜਾਇਦਾਦ ਵਿਕ ਜੇ, ਇਹ ਤੁਹਾਡੀ ਆਮਦਨ ਨਹੀਂ ਹੈ, ਇਹ ਤੁਹਾਡਾ ਉਜਾੜਾ ਹੈ। ਆਮਦਨ ਕਿੰਨੀ ਕੁ ਹੋਏਗੀ ਜੇ ਵੇਚ ਕੇ ਚਲੋ ਪੈਂਹਠ ਕਰੋੜ ਤੁਸੀਂ ਬੈਂਕ 'ਚ ਵੀ ਰੱਖਤਾ, ਆਮਦਨ ਹੋਏਗੀ ਜਿਹੜਾ ਉਹਦਾ ਵਿਆਜ ਆਊਗਾ, ਉਸ ਵਿਆਜ ਦਾ ਵੀਹ ਪਰਸੈਂਟ ਹੈ ਜੇ ਤੁਸੀਂ ਲਿਜਾ ਵੀ ਸਕਦੇ ਹੋ ਲੀਗਲੀ, ਜੇ ਤੁਸੀਂ ਚਲੋ ਇੱਕ ਆਰਡਰ ਕੀਤਾ ਹੋਇਆ। ਤਾਂ ਉਹਨਾਂ ਨੇ ਰੋਕੀ ਕਿਵੇਂ ਰੱਖਿਆ? ਕੇਵਲ ਇੱਕੋ ਤਰੀਕੇ ਨਾਲ ਰੋਕਿਆ ਕਿ ਪਿੰਡ ਦੀ ਗ੍ਰਾਮ ਸਭਾ ਬੁਲਾ ਕੇ ਤੇ ਉਹਦੇ 'ਚ ਫੈਸਲਾ ਕੀਤਾ ਕਿ ਪੰਚਾਇਤ ਇਹਨਾਂ ਪੈਸਿਆਂ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੀ ਗ੍ਰਾਮ ਸਭਾ ਦੀ ਸਹਿਮਤੀ ਤੋਂ ਬਿਨਾਂ, ਤੇ ਜੇ ਇਹ ਸਹਿਮਤੀ ਤੋਂ ਬਿਨਾਂ ਕਰਦੀ ਆ ਤਾਂ ਉਹਦੇ ਜ਼ਿੰਮੇਵਾਰ ਉਹ ਖੁਦ ਹੋਣਗੇ। ਤੇ ਹਾਂ, ਜਿਹੜਾ ਉਹਦੇ ਵਿਆਜ ਚੋਂ ਪੈਸੇ ਆਉਣਗੇ ਉਹ ਪਿੰਡ ਲਈ ਭਲਾਈ ਸਕੀਮਾਂ ਬਣਾ ਕੇ ਖਰਚੇ ਕੀਤੇ ਜਾ ਸਕਦੇ ਨੇ ਕੇਵਲ ਵਿਆਜ ਚੋਂ, ਤਾਂ ਕਿ ਸਾਡੀ ਪਰਮਾਨੈਂਟ ਆਮਦਨ ਰਹੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਸਾਰੇ ਤੰਤਰ ਨੇ ਨਾਰਾਜ਼ ਹੋਣਾ ਹੀ ਸੀਗੇ ਤੇ ਨਾਰਾਜ਼ ਹੋਏ ਕਾਫੀ। ਖੈਰ ਇਹਨਾਂ ਨੇ ਵੀ ਹੁਣ ਇਹੀ ਕੰਮ ਕੀਤਾ ਕਿ ਉਹ ਪੈਸੇ ਘੱਟੋ ਘੱਟ ਜਿੰਨੇ ਬਚੇ ਨੇ ਉਹ ਤਾਂ ਬਚਣ, ਤੇ ਜਿਹੜੇ ਉਹਦੇ ਵਿਆਜ ਆਏਗਾ ਉਹ 'ਚੋਂ ਕਰਨਾ। ਉਸ ਵਿਆਜ 'ਚੋਂ ਵੀ ਇਹਨਾਂ ਨੇ ਕਈ ਚੱਜ ਦੀਆਂ ਸਕੀਮਾਂ ਕਾਫੀ ਤੋਰੀਆਂ ਨੇ। ਖੈਰ ਗਰੀਬ ਹੋਵੇ ਅਮੀਰ, ਜਿਹੜਾ ਬੱਚਾ ਪੜ੍ਹਨਾ ਚਾਹੇਗਾ ਉਹਦਾ ਟੋਟਲ ਪੈਸਾ ਪੰਚਾਇਤ ਉਸ ਖਰਚੇ 'ਚੋਂ ਕਰੇਗੀ ਵਿਆਜ 'ਚੋਂ। ਕੁੜੀਆਂ ਨੂੰ ਹੀ ਆਪਣੇ ਸ਼ਗਨ ਸਕੀਮ ਆਪਣੇ ਪਿੰਡ 'ਚੋਂ ਆਪ ਹੀ ਦਿਆਂਗੇ ਅਸੀਂ, ਕੋਈ ਸਰਕਾਰ ਦੀ ਲੋੜ, ਕਿਉਂਕਿ ਜਿੰਨਾ ਪੈਸਾ ਤੁਹਾਡੇ ਕੋਲ ਹੈ ਜੇ ਉਹਦੀ ਸੁਚੱਜੀ ਵਰਤੋਂ ਕਰੋ ਤਾਂ ਉਹ ਆਪਣੇ ਤਰੀਕੇ ਦੇ ਨਾਲ ਆਰ ਜਾਂਦਾ। ਤੇ ਉਹਨਾਂ ਨੂੰ ਪੰਜ ਮਰਲੇ ਦੇ ਪਲਾਟ ਜਿਹੜੇ ਜੇ ਜਿਨ੍ਹਾਂ ਕੋਲ ਬੇਘਰੇ ਨੇ ਉਹਨਾਂ ਨੂੰ ਅਸੀਂ ਦੇ ਦਾਂਗੇ ਉਹਦੇ ਚੋਂ ਲੈ ਕੇ, ਜਾਂ ਜਿਹੜੀ ਪਈ ਹੋਈ ਹੈ ਜੇ ਥੋੜ੍ਹੀ ਜਿਹੀ ਹੋਰ ਜ਼ਮੀਨ ਹੈ। ਉਹ ਕਈ ਚੀਜ਼ਾਂ ਇਹਨਾਂ ਨੇ ਆਪਣੇ ਆਪ ਇਸ ਲਈ ਤੋਰੀਆਂ ਨੇ ਅੱਗੇ ਉਹ ਸਾਰੇ ਮਾਹੌਲ ਤੋਂ ਅੱਗੇ ਜਾ ਕੇ। ਪਰ ਬਹੁਤ ਥਾਵਾਂ 'ਤੇ ਉਹ ਜ਼ਮੀਨਾਂ ਚਲੀਆਂ ਗਈਆਂ ਔਰ ਜਾ ਰਹੀਆਂ ਨੇ, ਪਿੰਡਾਂ ਦੀਆਂ ਜ਼ਮੀਨਾਂ ਲਈਆਂ ਜਾ ਰਹੀਆਂ ਨੇ ਕੌਡੀਆਂ ਦੇ ਭਾਅ, ਤੇ ਪੈਸਾ ਉੱਡ ਜਾਂਦਾ ਤੇ ਪੈਸਾ ਬਚਦਾ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਜਿਹੜੇ ਸਵਾਲ ਤੁਸੀਂ ਤਿੰਨ ਚਾਰ ਕੀਤੇ ਨੇ ਉਹਨਾਂ ਦਾ ਜਵਾਬ ਪਹਿਲਾਂ ਮੈਂ ਸਟਾਰਟ ਕਰਦਾ ਤੇ ਇਹ ਤੋਂ ਬਾਅਦ ਅਗਲਾ ਗੱਲ ਕਰਦੇ ਹਾਂ। ਸਭ ਤੋਂ ਬੜਾ ਸਵਾਲ ਇਹ ਹੈ ਜੀ, ਕੋਰਮ ਪੂਰਾ ਨਹੀਂ ਹੈ। ਕੋਰਮ ਕੀ ਹੁੰਦਾ, ਪਹਿਲਾਂ ਇਹ ਸਮਝਣ ਦੀ ਗੱਲ ਹੈ। ਕੋਰਮ ਦਾ ਮਤਲਬ ਹੈ ਤੁਸੀਂ ਇੱਕ ਮੀਟਿੰਗ ਬੁਲਾਈ ਹੈ, ਉਸ ਮੀਟਿੰਗ ਦੇ ਵਿੱਚ ਬਹੁ ਗਿਣਤੀ ਮੈਂਬਰ ਹਾਜ਼ਰ ਹੋਣੇ ਚਾਹੀਦੇ ਨੇ। ਬਹੁਤਿਆਂ ਨੂੰ ਤੁਹਾਨੂੰ ਇੱਥੇ ਪਤਾ ਕਿ ਉਹਦੇ 'ਚ ਤਾਂ ਹਾਜ਼ਰ ਹੋ ਹੀ ਜਾਂਦੇ ਨੇ ਬੰਦੇ, ਹਾਜ਼ਰੀ ਲਾਉਂਦੇ ਨੇ। ਜਿੰਨੇ ਪੰਚ ਚੁਣੇ ਗਏ, ਜੇ ਬਿਨਾਂ ਕਾਰਨ ਦੱਸੇ ਦੋ ਮੀਟਿੰਗਾਂ ਤੋਂ ਵੱਧ ਗੈਰ ਹਾਜ਼ਰ ਰਹਿੰਦਾ, ਤੁਹਾਡੇ ਬੁਲਾਏ ਤੇ ਮੀਟਿੰਗ ਬੁਲਾਏ ਤੇ ਨਹੀਂ ਆਉਂਦਾ, ਤਾਂ ਤੁਸੀਂ ਕੇਵਲ ਚਿੱਠੀ ਲਿਖਣੀ ਹੈ ਡੀ ਡੀ ਪੀ ਓ ਤੱਕ, ਉਹ ਆਟੋਮੈਟਿਕਲੀ ਸਸਪੈਂਡ ਕਰਨੇ ਪੈਣਗੇ, ਸਸਪੈਂਡ ਹੋ ਜਾਣਗੇ। ਲਾਅ ਇਹ ਕਹਿੰਦਾ ਕਾਨੂੰਨ ਕਿ ਇਹ ਵਿਕਾਸ ਦੇ ਕੰਮਾਂ ਲਈ ਚੁਣੇ ਹੀ ਨਹੀਂ ਗਏ, ਰਸਤੇ 'ਚ ਰੋੜਾ ਅਟਕਾ ਰਹੇ ਨੇ। ਇਸੇ ਤਰ੍ਹਾਂ ਦੂਜੀ ਗੱਲ ਵੀ ਹੈ, ਜਿਹੜੇ ਸੱਜਣ ਇਹ ਕਹਿੰਦੇ ਨੇ ਵੀ ਇੱਕ ਮੈਂਬਰ ਮਿਲ ਜੇ ਜੀ ਫਿਰ ਮੇਰਾ ਕੋਰਮ ਪੂਰਾ ਹੈ, ਜਿਹੜੇ ਬਾਕੀ ਦੇ ਰਹਿ ਗਏ ਤਿੰਨ, ਜੇ ਉਹਨਾਂ ਨੂੰ ਨਹੀਂ ਸੱਦੋਗੇ ਤੁਸੀਂ ਏਜੰਡਾ ਨੋਟ 'ਚ, ਜੇ ਉਹ ਅਦਾਲਤ ਚਲੇ ਗਏ ਕਿ ਤਿੰਨ ਵਾਰ ਮੈਨੂੰ ਸੰਮਣ ਨਹੀਂ ਹੋਇਆ, ਮੈਨੂੰ ਕਿਸੇ ਨੇ ਨਹੀਂ ਦੱਸਿਆ ਪੰਚਾਇਤ ਦੀ ਮੀਟਿੰਗ ਇੱਥੇ ਹੋ ਰਹੀ ਹੈ, ਮੈਨੂੰ ਤਾਂ ਬਿਲਕੁਲ ਹੀ ਇਹਨਾਂ ਨੇ ਸਾਈਡ ਤੇ ਛੱਡਤਾ, ਤਾਂ ਸਰਪੰਚ ਵੀ ਸਸਪੈਂਡ ਹੋ ਸਕਦਾ। ਮਤਲਬ ਕੀ ਹੈ ਲਾਅ 'ਚ, ਤੁਸੀਂ ਜਿੰਨੇ ਚੁਣੇ ਗਏ ਉਹ ਸਾਰਿਆਂ ਨੂੰ ਸੱਦਣਾ, ਕੇਵਲ ਆਪਣੀ ਬਹੁ ਗਿਣਤੀ ਨੂੰ ਸੱਦ ਕੇ ਆਪਣਾ ਚੱਕਰ ਨਹੀਂ ਚਲਾਉਣਾ। ਇਹ ਪਿਛਲੇ ਸਮੇਂ 'ਚ ਪਾਰਟੀਆਂ ਨੇ ਬਣਾਤਾ, ਸਾਡੇ ਪੱਲੇ ਪਾਤੀ ਇਹ ਗੱਲ ਕਿ ਜੀ ਆਪਣਾ ਕੋਰਮ ਪੂਰਾ ਫਿਰ ਕਰੀ ਜਾਓ ਜੋ ਵੀ ਮਰਜ਼ੀ ਹੈ, ਦੂਜਿਆਂ ਨੂੰ ਨਾਲੇ ਨਾ ਲਓ। ਲੋਕਾਂ ਨੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇੱਕ ਵਿਧਾਨ ਸਭਾ, ਇੱਕ ਤੁਹਾਡੀ ਪਾਰਲੀਮੈਂਟ ਚੁਣੀ ਹੈ ਪਿੰਡ ਦੀ। ਇਹ ਕਦੇ ਸੰਭਵ ਹੋ ਸਕਦਾ ਕਿ ਪਾਰਲੀਮੈਂਟ ਦੇ ਵਿੱਚ ਪੰਜ ਸੌ ਪੰਤਾਲੀ ਜਿਹੜੇ ਜਾਂਦੇ ਨੇ, ਉਹ ਪੰਜ ਸੌ ਪੰਤਾਲੀ ਦੇ ਵਿੱਚੋਂ ਉਹ ਇਹ ਕਹਿਣ ਵੀ ਦੂਜਿਆਂ ਨੂੰ ਸੱਦਾ ਹੀ ਨਾ ਦੇਵੇ ਸਪੀਕਰ, ਵਿਰੋਧੀ ਧਿਰ ਦਿਆਂ ਨੂੰ ਵੀ ਤੁਸੀਂ ਨਾ ਆਇਓ, ਸਾਡਾ ਤਾਂ ਕੋਰਮ ਪੂਰਾ ਹੈ। ਹਾਲਾਂਕਿ ਉੱਥੇ ਤਾਂ ਇੱਕ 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 ਬਟਾ ਦਸ ਹੀ ਆ, ਦਸਵਾਂ ਹਿੱਸਾ ਉਹਨਾਂ ਦਾ ਤਾਂ ਕੋਰਮ ਹੈ।
ਬਹੁਤ ਥੋੜ੍ਹੇ ਨਾਲ ਚੱਲ ਸਕਦਾ ਕੰਮ, ਮੈਜੋਰਟੀ ਦੀ ਵੀ ਲੋੜ ਨਹੀਂ ਉਹਦੇ 'ਚ। ਤਾਂ ਵਿਧਾਨ ਸਭਾ 'ਚ ਵੀ ਇੱਕ ਇੱਕ ਬਟਾ ਦਸ ਨਾਲ ਚੱਲਦਾ ਕੰਮ, ਕੋਰਮ ਬਣਦਾ। ਜੇ ਸੌ ਦੀ ਇੱਕ ਸੌ ਸਤਾਰਾਂ ਦੀ ਹੈ ਨਾ, ਬਾਰਾਂ ਬੰਦੇ ਵੀ ਬੈਠੇ ਨੇ, ਕੋਈ ਕਾਨੂੰਨ ਪਾਸ ਕਰਦੇ ਨੇ ਤਾਂ ਪਾਸ ਹੈ ਉਹ, ਜੇ ਹਾਜ਼ਰ ਨੇ ਉਹੀ ਨੇ, ਬਾਕੀ ਸਾਰੇ ਐਬਸੈਂਟ ਵੀ ਹੋਣ। ਸਾਡੇ ਕੋਰਮ ਥੋੜ੍ਹਾ ਜਿਹਾ ਵੱਡਾ ਰੱਖਿਆ ਹੋਇਆ, ਵੀਹ ਪਰਸੈਂਟ ਵੋਟਰ ਵੋਟਰਾਂ ਨੇ ਆਉਣਾ, ਮਤਲਬ ਕਿਉਂਕਿ ਜਿੰਨੇ ਵੀ ਉਸ ਲੈਵਲ ਦੇ ਉੱਤੇ ਨੇ। ਪੰਚਾਇਤ ਦੇ ਕੋਰਮ ਦੇ ਵਿੱਚ ਬਹੁ ਗਿਣਤੀ ਹੈ। ਇਸ ਕਰਕੇ ਇੱਕ ਗੱਲ ਇਹ ਸਮਝੀਏ ਆਪਾਂ ਕਿ Punjab ਦੇ ਵਿੱਚ ਪੰਚਾਇਤਾਂ ਨੂੰ ਹੁਣ ਤੱਕ ਗੈਰ ਕਾਨੂੰਨੀ ਤਰੀਕੇ ਨਾਲ ਪੰਚਾਇਤੀ ਮੀਟਿੰਗਾਂ ਹੋ ਰਹੀਆਂ ਨੇ। ਤੁਸੀਂ ਜੇ ਕੰਮ ਕਰਨਾ ਚਾਹੁੰਦੇ ਹੋ, ਇਹ ਚਾਹੁੰਦੇ ਹੋ ਕਿ ਅਫਸਰ ਤੋਂ ਫਸਾ ਨਾ ਦੇਵੇ ਤੁਹਾਨੂੰ ਜਾਂ ਕੋਈ ਬਾਕੀ ਨਹੀਂ, ਤਾਂ ਆਪਾਂ ਕਰਨਾ ਕੀ ਹੈ? ਕੋਈ ਮੀਟਿੰਗ ਏਜੰਡਾ ਨੋਟਿਸ ਕੱਢੇ ਤੋਂ ਬਿਨਾਂ ਨਹੀਂ ਬਣਾਉਣੀ। ਏਜੰਡਾ ਨੋਟਿਸ ਦਾ ਮਤਲਬ ਕੀ ਹੁੰਦਾ ਹੈ? ਜਿਹੜਾ ਕਾਰਵਾਈ ਰਜਿਸਟਰ ਤੁਹਾਡੇ ਕੋਲ ਹੈ, ਉਹਦੇ 'ਚ ਸਰਪੰਚ ਦਾ ਨੇ ਲਿਖਣਾ ਜਾਂ ਸੈਕਟਰੀ ਤੋਂ ਲਿਖਾਵੇ ਜਾਂ ਆਪ ਵੀ ਲਿਖ ਸਕਦਾ, ਕੋਈ ਸਰਪੰਚ ਨਹੀਂ ਸੈਕਟਰੀ ਲਿਖਦਾ, ਕਿ ਇਸ ਦਿਨ ਨੂੰ ਫਲਾਨੀ ਜਗ੍ਹਾ ਮੀਟਿੰਗ ਬੁਲਾਈ ਜਾ ਰਹੀ ਹੈ, ਸਾਰੇ ਪੰਚਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ। ਆਹ ਆਹ ਗੱਲਾਂ ਉਹ 'ਚ ਵਿਚਾਰੀਆਂ ਜਾਣਗੀਆਂ ਜਿਹੜੀਆਂ ਏਜੰਡੇ ਦੀਆਂ ਨੇ। ਨਾਲ ਤੁਸੀਂ ਲਿਖ ਸਕਦੇ ਹੋ ਵੀ ਜਿਹੜੀ ਮੌਕੇ 'ਤੇ ਵੀ ਕਈ ਵਾਰ ਸਰਪੰਚ ਆਪਣੇ ਵੱਲੋਂ ਉਠਾਏ ਤਾਂ ਉਹ ਵੀ ਵਿਚਾਰੀ ਜਾ ਸਕਦੀ ਹੈ, ਇੱਕ ਅੱਧੀ ਵੱਧ ਵਿਚਾਰਨੀ ਹੋਵੇ, ਪਰ ਉਹ ਪਹਿਲਾਂ ਪਤਾ ਹੋਣਾ ਚਾਹੀਦਾ ਆਹ ਜਿਹੜੀਆਂ ਚੀਜ਼ਾਂ ਨੇ ਵਿਚਾਰੀਆਂ ਜਾਣਗੀਆਂ। ਸੱਤ ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ ਆਮ ਹਾਲਤ ਦੇ ਵਿੱਚ, ਇਹ ਨਹੀਂ ਕਿ ਕੱਲ੍ਹ ਨੂੰ ਆ ਜਾ ਪਰਸੋਂ ਆ ਜਾ, ਉੱਥੇ ਲਿਖਿਆ ਹੋਣਾ ਚਾਹੀਦਾ ਸੱਤ ਦਿਨ। ਐਮਰਜੈਂਸੀ ਮੀਟਿੰਗ ਆ ਤਾਂ ਤਿੰਨ ਦਿਨ ਦੀ। ਜਦੋਂ ਤੁਸੀਂ ਉਹ ਕਾਗਜ਼ੀ ਪੱਤਰੀ ਲਿਖੋਗੇ, ਆਪਣੇ ਤਰ੍ਹਾਂ ਢੰਗ ਨਾਲ ਮੀਟਿੰਗ ਬੁਲਾਓਗੇ, ਤਾਂ ਚੌਕੀਦਾਰ ਭੇਜ ਦਿਓ, ਜਿਹੜੇ ਵੀ ਮੈਂਬਰ ਕੋਲ ਜਾਂਦਾ ਵੀ ਤੈਨੂੰ ਇਤਲਾਹ ਦੇਤੀ ਨਾ ਵੀ ਹਾਂਜੀ ਇਹ 'ਤੇ ਦਸਤਖਤ ਕਰ ਦੇ। ਕਈ ਵਾਰ ਕੁਝ ਇਹ ਵੀ ਕਹਿੰਦੇ ਨੇ ਮੈਂ ਨਹੀਂ ਕਰਦਾ, ਤਾਂ ਚੌਕੀਦਾਰ ਆ ਕੇ ਤੁਹਾਡੇ ਕੋਲ ਇਤਲਾਹ ਕਰਦੇ ਵੀ ਮੈਂ ਉਹਨੂੰ ਕਿਹਾ ਸੀ ਜੀ ਲਿਖਦੇ, ਉਹਨੇ ਨਹੀਂ ਲਿਖੀ। ਚੌਕੀਦਾਰ ਦੇ ਜਿਹੜੇ ਸ਼ਬਦ ਨੇ ਉਹ ਉੱਥੇ ਲਿਖ ਦਿਓ ਆਪਦੇ ਰਜਿਸਟਰ 'ਚ ਕਿ ਫਲਾਨੇ ਬੰਦੇ ਨੇ ਚੌਕੀਦਾਰ ਨੂੰ ਮਨਾ ਕਰਤਾ ਕਿ ਮੈਂ ਨਹੀਂ ਇਹ ਲੈਂਦਾ, ਮੈਂ ਨਹੀਂ ਆਉਂਦਾ ਜਾਂ ਮੈਂ ਨਹੀਂ ਲੈਂਦਾ ਆਹ ਸੰਬਣ ਜਿਹੜੇ ਜਾਂ ਜਿਹੜੀ ਸੱਦਾ ਆਇਆ ਮੈਂ ਪ੍ਰਵਾਨ ਨਹੀਂ ਕਰਦਾ। ਉਹ ਇੱਕ ਰਿਕਾਰਡ ਬਣਦਾ ਹੈ। ਕੋਰਟ ਕਚਹਿਰੀ ਸਰਕਾਰੇ ਦਰਬਾਰੇ ਜ਼ਬਾਨੀ ਕੁਝ ਨਹੀਂ ਚੱਲਣਾ, ਕਾਗਜ਼ੀ ਪੱਤਰੀ ਚੱਲਣਾ ਹੈ। ਜਦੋਂ ਵੀ ਕਿਤੇ ਆਊਗਾ, ਕੱਲ੍ਹ ਨੂੰ ਕੋਈ ਤੁਹਾਡੇ ਨਾਲ ਵਧੀਕੀ ਕਰਦਾ ਉਹ ਤਾਂ ਮੁੱਕਰ ਜੂ, ਮੇਰੇ ਕੋਲ ਤਾਂ ਆਏ ਹੀ ਨਹੀਂ, ਤਾਂ ਝੂਠ ਬੋਲਦੇ ਨੇ। ਇਸ ਲਈ ਦਸਤਾਵੇਜ਼ ਤਿਆਰ ਰੱਖਣੇ ਬੜੀ ਜ਼ਰੂਰੀ ਗੱਲ ਹੈ। ਜਿਹੜੇ ਵੀ ਉਹ ਆਉਣਗੇ ਉਹਨਾਂ ਨੂੰ ਉਸ ਢੰਗ ਨਾਲ ਬੁਲਾਓ। ਫਿਰ ਉਹ ਆਉਂਦੇ ਨੇ, ਜਦੋਂ ਆ ਗਏ ਤਾਂ ਪਹਿਲਾ ਮਤਾ ਪੈਂਦਾ ਹਾਜ਼ਰੀ ਦਾ। ਹਾਜ਼ਰੀ ਚੋਂ ਕਹਿੰਦੇ ਅਸੀਂ ਆ ਗਏ ਹਾਂ ਜੀ, ਦਸਤਖਤ ਹੋ ਗਏ, ਕੋਰਮ ਪੂਰਾ ਹੋ ਗਿਆ। Punjab ਦੇ ਵਿੱਚ ਜਿਹੜਾ ਵੀ ਬੀਡੀਓ ਜਿਹੜੀਆਂ ਪੰਚਾਇਤਾਂ ਨੂੰ ਕਹਿੰਦਾ ਤੇਰਾ ਕੋਰਮ ਪੂਰਾ ਨਹੀਂ, ਉਹ ਫਰਾਡ ਕਰ ਰਿਹਾ ਜਾਂ ਜਾਣਬੁੱਝ ਕੇ ਜਾਂ ਅਣਜਾਣਤਾ 'ਚ, ਦੋਨੇ ਢੰਗਾਂ ਨਾਲ ਉਹ ਬੀਡੀਓ ਰਹਿਣ ਦੇ ਲਾਇਕ ਨਹੀਂ ਹੈ। ਇਸ ਲਈ ਕੋਰਮ ਦਾ ਸੰਕਟ ਕਦੇ ਆ ਹੀ ਨਹੀਂ ਸਕਦਾ ਪੰਚਾਇਤ ਦੇ ਵਿੱਚ। ਨਹੀਂ ਤਾਂ ਤਿੰਨ ਮੀਟਿੰਗਾਂ ਲਗਾਤਾਰ ਕਰਕੇ ਜਿਹੜੇ ਨਹੀਂ ਆਉਂਦੇ ਉਹ ਦੋ ਸਸਪੈਂਡ ਹੋ ਜਾਣਗੇ, ਤਿੰਨ ਤਾਂ ਉਹ ਜਿਹੜੇ ਬਚ ਗਏ ਜਦ ਨੂੰ ਉਹਨਾਂ ਦੀ ਚੋਣ ਹੋਣੀ ਹੈ ਜਾਂ ਉਹ ਬਹਾਲ ਹੋਣੇ ਨੇ, ਤੁਹਾਡਾ ਕੋਰਮ ਛੋਟਾ ਰਹਿ ਜਾਊਗਾ ਤੇ ਤੁਸੀਂ ਉਹਦੇ 'ਚ ਕੰਮ ਕਰ ਸਕਦੇ ਹੋ।
ਇਸੇ ਤਰੀਕੇ ਦੇ ਨਾਲ ਜਿਹੜੇ ਵਿਰੋਧੀ ਧਿਰ 'ਚ ਨੇ, ਵੈਸੇ ਤਾਂ ਮੈਂ ਤੁਹਾਨੂੰ ਇਹੀ ਅਰਜ਼ ਕੀਤੀ ਹੈ ਕਿ ਵਿਰੋਧੀ ਤੇ ਹਮਾਇਤੀ ਪਿੰਡ 'ਚ ਨਹੀਂ ਹੋਣੇ ਚਾਹੀਦੇ, ਧੜੇਬੰਦੀਆਂ ਨਹੀਂ, ਕਿਉਂਕਿ ਵਾਰਡਾਂ ਨੇ, ਹਰ ਇੱਕ ਵਾਰਡ 'ਚ ਜਿਹੜਾ ਵੀ ਬੰਦਾ ਚੁਣ ਗਿਆ ਤੁਹਾਡਾ ਨਾਲ ਬਣਦੀ ਸੀ ਨਹੀਂ ਬਣਦੀ ਸੀ, ਜੇ ਸੱਚੀਓ ਤੁਹਾਨੂੰ ਲੱਗਦਾ ਕਿ ਮੈਂ ਪਿੰਡ ਦੇ ਲਈ ਹਾਂ, ਪਿੰਡ ਦੇ ਲਈ ਸਮਰਪਿਤ ਹਾਂ, ਤਾਂ ਉਹਨਾਂ ਨੂੰ ਗਲੇ ਲਗਾਓ, ਬਿਠਾਓ ਕਿ ਜੋ ਮਰਜ਼ੀ ਹੋ ਗਿਆ ਯਾਰ ਅੱਜ ਤੱਕ, ਆਪਾਂ ਹੁਣ ਇਕੱਠੇ ਬੈਠ ਕੇ ਰਾਏ ਕਰਨੀ ਆ, ਆਪਣੇ ਤਰੀਕੇ ਨਾਲ ਚੱਲਣਾ। ਈਵਨ ਜੇ ਕਿਤੇ ਵੀ ਹੋਵੇ, ਤਰਨ ਤਾਰਨ ਤੋਂ ਮੈਨੂੰ ਬਹੁਤ ਇੱਕ ਦੋ ਫੋਨ, ਅਸੀਂ ਤਿੰਨ ਰਹਿ ਗਏ ਜੀ, ਦੂਜੇ ਬੰਦੇ ਨੌ ਨੇ ਸਾਡੇ, ਗਿਆਰਾਂ ਮੈਂਬਰੀ ਪੰਚਾਇਤ ਤੇ ਇੱਕ ਸਰਪੰਚ ਹੋ ਗਿਆ, ਤਾਂ ਦੂਜੇ ਨੌ ਨੇ ਜਿਹੜੇ, ਉਹਨਾਂ ਨੂੰ ਤਾਂ ਇਹੋ ਜਿਹਾ ਮੌਕਾ ਹੀ ਨਹੀਂ ਮਿਲਣਾ ਕਦੇ ਜ਼ਿੰਦਗੀ 'ਚ। ਕਿਉਂ? ਕਿਉਂਕਿ ਉਹਨਾਂ ਦਾ ਸਰਪੰਚ ਨਹੀਂ ਬਣਿਆ, ਬਹੁ ਗਿਣਤੀ ਆ ਉਹਨਾਂ ਕੋਲ। ਉਹ ਮੀਟਿੰਗ 'ਚ ਜਾਣ, ਪੰਚਾਇਤ ਦੇ ਮਤੇ ਤੇ ਕਿਹੜੀ ਚੀਜ਼ ਪਹਿਲਾਂ ਕਰਨੀ ਆ ਕਿਹੜੀ ਪਿੱਛੋਂ, ਉਹ ਤਾਂ ਬਹੁ ਗਿਣਤੀ ਨਾਲ ਹੋਣੀ ਆ ਨਾ। ਤੁਸੀਂ ਤਾਂ ਪੱਕੇ ਸਰਪੰਚ ਪੰਚ ਆਪੀ ਹੋ, ਆਪਣੇ ਢੰਗ ਨਾਲ ਕਰੋ। ਇਹ ਮੂਰਖਤਾ ਕਿਉਂ ਕਰਦੇ ਹੋ ਕਿ ਸਰਪੰਚ ਨਹੀਂ ਚੱਲਣ ਦੇਣਾ? ਉਹ ਜੇ ਭਾਈ ਸਰਪੰਚ ਚੱਲੂਗਾ ਹੀ ਤੁਹਾਡੇ ਮੁਤਾਬਕ, ਜਦੋਂ ਤੁਸੀਂ ਬਹੁ ਗਿਣਤੀ ਚੋਂ ਮੀਟਿੰਗ 'ਚ ਜਾ ਕੇ ਗੱਲ ਉਹ ਕਰ ਰਹੇ ਹੋ, ਤਾਂ ਫਿਰ ਪਿੰਡ ਦੇ ਲੋਕਾਂ ਨੂੰ ਸੱਦਣਾ ਚਾਹੀਦਾ। ਤਾਂ ਫਿਰ ਜੇ ਬਿਲਕੁਲ ਨਹੀਂ ਮੰਨਦੀ ਕੋਈ ਚੀਜ਼, ਤਾਂ ਗ੍ਰਾਮ ਸਭਾ ਦਾ ਇਜਲਾਸ ਬੁਲਾ ਕੇ ਉਹਨਾਂ ਦੇ ਸਾਹਮਣੇ ਸਾਰੀ ਸਿਚੁਏਸ਼ਨ ਰੱਖ ਕੇ, ਸਥਿਤੀ ਰੱਖ ਕੇ ਉੱਥੇ ਇੱਕ ਮਤਾ ਪੈਣਾ ਚਾਹੀਦਾ ਕਿ ਆਹ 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 ਬੰਦੇ ਪਿੰਡ ਦੇ ਵਿਕਾਸ 'ਚ ਰੋੜਾ ਅਟਕਾਉਂਦੇ ਨੇ, ਇੰਨੇ ਤਰੱਦਦ ਕਰਕੇ ਦੇਖ ਲਏ, ਇੰਨੀਆਂ ਮੀਟਿੰਗਾਂ ਸੱਦ ਕੇ ਦੇਖ ਲਈਆਂ, ਇਹ ਪੱਕੇ ਤੌਰ 'ਤੇ ਨਾ ਪੱਖੀ ਬੰਦੇ ਨੇ, ਇਹਨਾਂ ਨੂੰ ਪੰਚ ਜਾਂ ਕੋਈ ਸਰਪੰਚ ਹੋਇਆ ਜਾਂ ਤਾਂ ਸਰਪੰਚ ਰਹਿਣ ਦਾ ਹੱਕ ਨਹੀਂ ਹੈ। ਤੇ ਗ੍ਰਾਮ ਸਭਾ ਤੇ ਬੀਡੀਓ ਨੂੰ ਭਿੜਨ ਦਿਓ, ਸਰਪੰਚ ਤੇ ਬੀਡੀਓ ਨਹੀਂ। ਸਰਪੰਚ ਤੇ ਬੀਡੀਓ ਦੀ ਲੜਾਈ 'ਚ ਸਰਪੰਚ ਕਮਜ਼ੋਰ ਹੈ, ਗ੍ਰਾਮ ਸਭਾ ਤੇ ਬੀਡੀਓ ਦੀ ਲੜਾਈ 'ਚ ਬੀਡੀਓ ਦੀ ਕੋਈ ਔਕਾਤ ਨਹੀਂ ਹੈ ਕਿ ਉਹ ਉਹ ਤੋਂ ਵੱਡੀ ਕੋਈ ਗੱਲ ਕਰ ਜੇ ਜਾਂ ਉਹ ਸਾਰੇ ਮਾਮਲੇ ਦੀ ਗੱਲ ਕਰਦੇ। ਇਹ ਉਹੋ ਜਿਹਾ ਹੀ ਮਾਮਲਾ ਹੈ ਕਿ ਪੰਜ ਛੇ ਦਸ ਮੈਂਬਰਾਂ ਦੀ ਪੰਚਾਇਤ ਤੇ ਸਰਪੰਚ, ਉਹਨੇ ਇੱਕ ਬੰਦਿਆਂ ਨੂੰ ਡਰਾਇਆ ਵੀ ਜਾ ਸਕਦਾ ਪਰਚਿਆਂ ਦਾ ਡਰ ਦੇਖ ਕੇ, ਤੇ ਖਰੀਦਿਆ ਵੀ ਜਾ ਸਕਦਾ ਲਾਲਚ ਦੇ ਕੇ। ਕੋਈ ਸਾਡੇ ਭਗਵਾਨ ਨਹੀਂ ਹੈ ਬੈਠੇ ਪਿੰਡਾਂ ਦੇ ਵਿੱਚ ਜਿਹੜੇ ਵੀ ਅਸੀਂ ਚੁਣੇ ਜਾਂਦੇ ਹਾਂ, ਤੇ ਬਾਕੀ ਵੈਸੇ ਤਾਂ ਜਿਹੜੇ ਬਹੁਤ ਪੈਸਾ ਖਰਚ ਕਰਕੇ ਬਣਦੇ ਨੇ, ਸਮਝ ਹੀ ਨਹੀਂ ਆਉਂਦੀ ਕਿ ਉਹ ਕੱਢਣਾ ਕਿੱਥੋਂ ਹੈ ਤੇ ਕਿੱਥੋਂ ਆਉਣਾ, ਫਿਰ ਤਾਂ ਉੱਧਰ ਹੀ ਜਾਊਗੀ ਰੇਸ ਜਿੱਧਰ ਅਸੀਂ ਜਾਵਾਂਗੇ। ਤੇ ਜੇ ਉਸ ਲੈਵਲ 'ਤੇ ਬਣਨਾ, ਸਾਰਾ ਪਿੰਡ ਜਿਹੜਾ ਹੁੰਦਾ ਜਿਹਨੂੰ ਸੰਗਤ ਕਹਿੰਦੇ ਹਾਂ ਆਪਾਂ, ਅੱਜ ਤੱਕ ਦੁਨੀਆ 'ਚ ਕੋਈ ਗੌਰਮੈਂਟ ਜਾਂ ਕੋਈ ਸਰਕਾਰ ਨਹੀਂ ਬਣੀ ਕਿਤੇ ਜਿਹੜੀ ਸੰਗਤ ਨੂੰ ਡਰਾ ਲੇ ਤੇ ਜਾਂ ਖਰੀਦ ਲੇ, ਉਹ ਬੁੱਕਤ ਕਿਤੇ ਨਹੀਂ ਆਈ ਅਜੇ ਦੁਨੀਆ 'ਚ। ਗ੍ਰਾਮ ਸਭਾ ਸੰਗਤ ਦਾ ਰੂਪ ਹੈ, ਤੇ ਜਦੋਂ ਸੰਗਤ ਦੇ ਰੂਪ ਦੇ ਵਿੱਚ ਇਹ ਗੱਲ ਕਰਦੇ ਹਾਂ ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਹਰ ਮਤਾ ਬਲਕਿ ਪੰਚਾਇਤ ਦਾ ਉਹ ਗ੍ਰਾਮ ਸਭਾ ਰਾਹੀਂ ਜਾਣਾ ਚਾਹੀਦਾ ਤਾਂ ਕਿ ਸਰਪੰਚ ਤੇ ਪੰਚ ਤੇ ਆਂਚ ਨਾ ਆਵੇ ਅੱਗੇ ਨੂੰ ਵੀ ਜੇ ਕੋਈ ਕੋਈ ਜਾਂਚ ਹੁੰਦੀ ਹੈ। ਉਹ ਕਹਿੰਦੇ ਜੀ ਗ੍ਰਾਮ ਸਭਾ ਨੇ ਕੀਤਾ, ਮੈਂ ਥੋੜ੍ਹੀ ਕੀਤਾ। ਫਿਰ ਕੁਝ ਸੱਜਣ ਕਹਿੰਦੇ ਨੇ ਵੀ ਗ੍ਰਾਮ ਸਭਾ ਬੁਲਾਉਂਦੇ ਤਾਂ ਹੈਗੇ, ਲੋਕ ਆਉਂਦੇ ਨਹੀਂ ਜੀ।
ਜਿਹੜੀ ਚੀਜ਼ ਬਾਰੇ ਜਾਣਕਾਰੀ ਉਹ ਨਹੀਂ ਅੱਜ ਤੱਕ ਦੇ ਰਹੇ, ਜਿਹੜੀ ਚੀਜ਼ ਦੀ ਤਾਕਤ ਹੀ ਨਹੀਂ ਪਤਾ, ਉਹ ਬੰਦਾ ਸੋਚਦਾ ਮੈਂ ਆਪਣੀ ਦਿਹਾੜੀ ਛੱਡ ਕੇ, ਆਪਣਾ ਕੰਮ ਛੱਡ ਕੇ ਕਿਉਂ ਜਾਵਾਂ, ਮੇਰਾ ਕੀ ਕੰਮ ਹੈ ਉੱਥੇ, ਮੇਰੀ ਕਿਹੜਾ ਸੁਣਨੀ ਹੈ ਕਿਸੇ ਨੇ। ਜਿਵੇਂ ਵੋਟਾਂ ਮੰਗਣ ਜਾਂਦੇ ਹੋ ਨਾ, ਛੇ ਕੁ ਮਹੀਨੇ ਗ੍ਰਾਮ ਸਭਾ ਦੇ ਇਜਲਾਸਾਂ ਲਈ ਵੀ ਉਵੇਂ ਹੀ ਘਰ ਘਰ ਜਾਓ ਕਿਰਪਾ ਕਰਕੇ। ਜਿੰਨਾ ਜ਼ੋਰ ਵੋਟ ਮੰਗਣ ਤੇ ਲਾਉਂਦੇ ਆ, ਜਦੋਂ ਇੱਕ ਰਸਤਾ ਬਣਾਉਣਾ ਹੁੰਦਾ ਆਪਾਂ, ਕਈ ਵਾਰ ਬੁਲਡੋਜ਼ਰ ਵੀ ਅੱਗੇ ਪਿੱਛੇ ਬਹੁਤ ਵਾਰ ਗੇੜੇ ਦਿੰਦਾ, ਪਹਿਲਾਂ ਨਹੀਂ ਸੜਕ ਪੱਕੀ ਹੋ ਜਾਂਦੀ। ਇਹ ਸੜਕ ਪੱਕੀ ਕਰਨ ਦੇ ਵਾਸਤੇ ਪਹਿਲਾਂ ਥੋੜ੍ਹਾ ਜਿਹਾ ਜ਼ੋਰ ਲਾਉਣਾ ਪਊਗਾ, ਵਿਰੋਧੀ 'ਤੇ ਵੀ ਜਾਓ, ਹਮਾਇਤੀ ਦੇ, ਜਿਹਨੇ ਵੋਟ ਪਾਈ ਹੈ ਨਹੀਂ ਪਾਈ ਹੈ, ਇਹ ਕਹਿ ਕੇ ਕਿ ਭਾਈ ਹੁਣ ਤੁਸੀਂ ਸਾਨੂੰ ਚੁਣਿਆ, ਅਸੀਂ ਸੱਚੀਓ ਚਾਹੁੰਦੇ ਹਾਂ ਪਿੰਡ ਦਾ ਵਿਕਾਸ ਹੋਵੇ, ਅਤੇ ਆਓ ਆਪਾਂ ਬੈਠ ਕੇ ਜੋ ਤੁਸੀਂ ਕਹੋਗੇ ਆਪੋ ਆਪਣੀਆਂ ਮੰਗਾਂ ਆਪਾਂ ਉਸ ਤਰ੍ਹਾਂ ਨਾਲ ਗੱਲ ਕਰਾਂਗੇ, ਉਸ ਢੰਗ ਨਾਲ ਸੋਚਾਂਗੇ, ਅਤੇ ਜੋ ਵੀ ਜਿਹਦੀ ਜਾਇਜ਼ ਗੱਲ ਹੋਈ ਉਹਦੇ ਮੁਤਾਬਕ ਜੇ ਸਾਰੇ ਪਿੰਡ ਨੂੰ ਜਾਇਜ਼ ਲੱਗਦੀ ਹੋਈ ਉਹ ਆਪਾਂ ਤਰਜੀਹ ਦੇ ਆਧਾਰ 'ਤੇ ਕੰਮ ਕਰਾਂਗੇ। ਹੌਲੀ ਹੌਲੀ ਉਹ ਲੋਕ ਆਉਣ ਲੱਗ ਜਾਣਗੇ, ਉਹ ਸਾਰੇ ਉਹਦੇ 'ਚ ਉਹਨੂੰ ਲੱਗੂਗਾ ਕਿ ਮੇਰੀ ਬੁੱਕਤ ਹੈ, ਕਿਤੇ ਨਾ ਕਿਤੇ ਪੈ ਰਹੀ ਹੈ, ਮੈਨੂੰ ਬੁਲਾਇਆ ਜਾ ਰਿਹਾ, ਠੀਕ ਤਰੀਕੇ ਨਾਲ ਬੁਲਾਇਆ ਜਾ ਰਿਹਾ। ਅਤੇ ਇਹਦੇ ਤੋਂ ਬਾਅਦ ਕਈ ਵਾਰ ਚੀਜ਼ਾਂ ਇਹ ਨੇ ਕਿ ਗ੍ਰਾਮ ਸਭਾ 'ਚ ਵੀ ਮਤਾ ਪਾਤਾ ਜੀ, ਫਲਾਨਾ ਨਹੀਂ ਮੰਨਦਾ, ਸੈਕਟਰੀ ਨਹੀਂ ਮੰਨਦਾ ਜਾਂ ਬਾਕੀ ਨੇ। ਸੈਕਟਰੀ ਨਾਲ ਸਿੱਝਣ ਦਾ ਇੱਕੋ ਇੱਕ ਤਰੀਕਾ, ਸਭ ਤੋਂ ਪਹਿਲੀ ਗੱਲ ਤਾਂ ਸੈਕਟਰੀ ਨੂੰ ਇਹ ਕਹੋ, ਇੱਕ ਦੋ ਸਰਪੰਚ ਕਹਿੰਦੇ ਨੇ ਮੈਂ ਕਹਿੰਦਾ ਸੈਕਟਰੀ ਆ ਹੀ ਨਹੀਂ ਰਿਹਾ ਜੀ, ਬਾਰ-ਬਾਰ ਬੁਲਾ ਰਿਹਾ, ਉਹ ਕਹਿੰਦਾ ਮੈਨੂੰ ਤਾਂ ਕੰਮ ਹੈ। ਉਹਨੂੰ ਟੈਲੀਫੋਨ 'ਤੇ ਜ਼ੁਬਾਨੀ ਨਹੀਂ ਕਹਿਣਾ, ਮੈਸੇਜ ਕਰ ਦਿਓ, ਮੇਲ ਕਰ ਸਕਦੇ ਹੋ ਮੇਲ ਕਰ ਦਿਓ, ਮੋਬਾਈਲ ਦਾ ਮੈਸੇਜ ਸਾਂਭ ਕੇ ਰੱਖੋ ਲਿਖ ਕੇ, ਇੱਕ ਵਾਰ ਟਰਾਈ ਕਰੋ, ਦੋ ਵਾਰ ਟਰਾਈ ਕਰੋ, ਤਿੰਨ ਵਾਰ ਟਰਾਈ ਕਰ ਲਓ, ਰੋਜ਼ ਭੇਜ ਦਿਓ ਸਵੇਰੇ ਸ਼ਾਮ, ਕਦੇ ਜਵਾਬ ਦੇਗਾ ਕਿ ਇਸ ਤਰੀਕ ਨੂੰ ਮੀਟਿੰਗ ਰੱਖ ਲਈ ਹੈ ਮੈਂ, ਉਹਦੇ 'ਚ ਹੋਣਾ ਲਾਜ਼ਮੀ ਹੈ। ਸੈਕਟਰੀ ਦੀ ਨੌਕਰੀ ਨਹੀਂ ਬਚ ਸਕਦੀ ਕਿਸੇ ਵੀ ਰੂਪ ਦੇ ਵਿੱਚ ਜੇ ਤੁਸੀਂ ਥੋੜ੍ਹਾ ਜਿਹਾ ਲਿਖਤੀ ਕੰਮ ਕਰ ਲਓ। ਲਗਾਤਾਰ ਤਦ ਕਹੋ ਕਿ ਮੈਂ ਐਜ ਏ ਸਰਪੰਚ ਹਾਂ, ਮੇਰਾ ਉਹ ਸੈਕਟਰੀ ਹੈ, ਆਹ ਮੇਰੇ ਕੋਲ ਮੈਸੇਜ ਨੇ, ਮੈਂ ਇਹਦੀ ਮਿੰਨਤ ਤਰਲਾ ਕਰਨ ਲਈ ਨਹੀਂ ਬਣਿਆ। ਕਿਤੇ ਵੀ ਜਾਓਗੇ ਸੈਕਟਰੀ ਚਾਰ ਦਿਨ 'ਚ ਤੁਹਾਨੂੰ ਪੁੱਛਿਆ ਕਰੇਗਾ, ਸਰਪੰਚ ਸਾਹਿਬ ਦੱਸੋ ਕੋਈ ਮੀਟਿੰਗ ਰੱਖਣੀ ਹੈ ਕਿ ਨਹੀਂ ਰੱਖਣੀ। ਪਰ ਉਹਨੇ ਇੱਕ ਜੋਗਾ ਅਸੀਂ ਬਣਨਾ, ਉਹਨੂੰ ਕਾਗਜ਼ੀ ਪੱਤਰੀ ਮਤਲਬ ਲਿਖਤ ਦੇ ਤੌਰ 'ਤੇ, ਸਬੂਤ ਦੇ ਤੌਰ 'ਤੇ ਤੁਹਾਡੇ ਕੋਲ ਹੋਊਗਾ ਕਿ ਕੱਲ੍ਹ ਮੈਂ ਕਿਤੇ ਵੀ ਜਾਊਂਗਾ ਮੇਰੇ ਕੋਲ ਇਹ ਸਬੂਤ ਹੈ, ਮੈਂ ਤੈਨੂੰ ਇੰਨੇ ਵਾਰ ਕਿਹਾ ਹੈ। ਕਿਉਂਕਿ ਜ਼ਬਾਨੀ ਮੈਂ ਫੇਰ ਕਹਿਣਾ ਮੁੱਕਰ ਜਾਂਦਾ, ਮੈਨੂੰ ਕਿਹਾ ਹੀ ਨਹੀਂ, ਦਿਖਾਓ ਜਨਾਬ ਕਿੱਥੇ ਹੈ ਮੇਰੇ ਕੋਲ। ਕੱਲਾ ਟੈਲੀਫੋਨ ਕਰੋਗੇ, ਉਹ ਕਹਿੰਦਾ ਟੈਲੀਫੋਨ ਤਾਂ ਹੋਇਆ, ਮੈਨੂੰ ਇਹ ਤਾਂ ਨਹੀਂ ਕਿਹਾ ਸੀਗਾ ਕਿ ਤੂੰ ਆਈ। ਇਸ ਲਈ ਆਹ ਜਿਹੜੇ ਸੁਨੇ ਮੋਬਾਈਲ ਨੇ ਜਿਹੜੇ, ਇਹ ਕਈ ਵਾਰ ਟਾਈਮ ਬਰਬਾਦੀ ਦਾ ਵੀ ਸਾਧਨ ਨੇ, ਪਰ ਇਹਨੂੰ ਚੰਗੇ ਕੰਮ ਲਈ ਵਰਤ ਲਓ ਅਤੇ ਚੰਗੇ ਕੰਮ ਦਾ ਵੀ ਸਾਧਨ ਨੇ, ਤੁਹਾਡੇ ਕੋਲ ਇੱਕ ਰਿਕਾਰਡ ਰਹੂਗਾ, ਉਹਦੇ ਢੰਗ ਦੇ ਨਾਲ ਸੈਕਟਰੀ ਆਉਣ ਲੱਗ ਜਾਣਗੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਸਾਡੇ ਸੈਕਟਰੀ ਲੋੜ ਮੁਤਾਬਕ ਭਰਤੀ ਨਹੀਂ ਕੀਤੇ, ਬਹੁਤ ਨੌਜਵਾਨ ਬੱਚੇ ਫਿਰਦੇ ਨੇ, ਵੀਹ ਵੀਹ ਤੀਹ ਤੀਹ ਪਿੰਡ ਇੱਕ ਇੱਕ ਸੈਕਟਰੀ ਨੂੰ ਦੇ ਰੱਖੇ ਨੇ।
ਤੇ ਜੇ ਜੈਨੂਅਨ ਵੀ ਕੋਈ ਕੰਮ ਕਰਨਾ ਚਾਹੇ ਤਾਂ ਇਹ ਬੜਾ ਦਿੱਕਤ ਆਏਗੀ। ਵੀਹ ਵੀਹ ਤੀਹ ਤੀਹ ਕਿਉਂ ਤੁਸੀਂ ਦੇ ਰੱਖੇ ਨੇ, ਉਹ ਕਿੱਥੇ ਜਾਊਗਾ? ਬਹੁਤੀ ਵਾਰੀ ਫਿਰ ਉਹ ਇਹ ਕਹਿ ਦਿੰਦਾ ਮੈਂ ਫਲਾਣੇ ਸਰਪੰਚ ਦੇ ਗਿਆ ਸੀ ਜੀ, ਮੈਂ ਹੁਣ ਤੁਹਾਡੇ ਕਿੱਥੋਂ ਆ ਜਾਂਦਾ, ਮੈਂ ਉਹਦੇ ਗਿਆ ਸੀ, ਮੈਂ ਉਹਦੇ ਗਿਆ ਸੀ। ਹਾਲਾਂਕਿ ਜਾਂਦੇ ਕਿਤੇ ਨਹੀਂ। ਪਰ ਬੀ ਡੀ ਪੀ ਓ ਜਿਹੜੇ ਕੰਮ ਕਰ ਰਹੇ ਨੇ ਇਸ ਸਮੇਂ, ਉਹ ਬਹੁਤ ਥਾਵਾਂ ਤੇ ਪੰਚਾਇਤਾਂ ਨੂੰ ਜਲੀਲ ਕਰ ਰਹੇ ਨੇ। ਬੀ ਡੀ ਪੀ ਓ ਦਫ਼ਤਰ ਬੁਲਾ ਕੇ, ਕੀ ਬੁਲਾ ਕੇ ਕਿ ਆਪੋ ਆਪਣੇ ਆਓ ਮੈਂਬਰ, ਇੱਥੇ ਸਾਬਤ ਕਰਕੇ ਜਾਓ ਕਿ ਤੁਹਾਡਾ ਬਹੁਮਤ ਹੈ ਜਾਂ ਨਹੀਂ। ਕਿਸੇ ਨੇ ਬਲਾਕ 'ਚ ਬੀ ਡੀ ਪੀ ਓ ਦੇ ਕਹੇ ਤੇ ਨਾ ਜਾਓਗੇ, ਤੁਹਾਡੀ ਟੰਗ ਨਹੀਂ ਤੋੜ ਸਕਦਾ। ਮੀਟਿੰਗ ਬੀਡੀਪੀਓ ਬਲਾਕ 'ਚ ਨਹੀਂ ਹੋ ਸਕਦੀ ਕਿਸੇ ਵੀ ਮਾਮਲੇ ਦੇ ਵਿੱਚ। ਮੀਟਿੰਗ ਪਿੰਡ ਦੇ ਵਿੱਚ ਕਿਸੇ ਧਾਰਮਿਕ ਜਗ੍ਹਾ ਤੇ ਵੀ ਨਹੀਂ ਹੋ ਸਕਦੀ। ਮੀਟਿੰਗ ਕਿਸੇ ਜਨਤਕ ਜਗ੍ਹਾ ਤੇ ਕਰਨੀ ਹੈ, ਜਿੱਥੇ ਕਿਤੇ ਪੰਚਾਇਤ ਘਰ ਹੈ, ਜਿੱਥੇ ਬਾਕੀ ਜਗ੍ਹਾ ਹੈ। ਤੁਸੀਂ ਬੀਡੀਪੀਓ ਕੋਲ ਜ਼ੁਬਾਨੀ ਜਾਣ ਦੀ ਬਜਾਏ ਉਹਨੂੰ ਕਹੋ ਕਿ ਮੈਂ ਵੀ ਬਤੌਰ ਸਰਪੰਚ ਮੀਟਿੰਗ ਇਸ ਤਰੀਕ ਨੂੰ ਰੱਖ ਲਈ ਹੈ ਜੀ, ਬੀਡੀਓ ਸਾਹਿਬ ਤੁਹਾਨੂੰ ਇਤਲਾਹ ਦੇ ਰਿਹਾ। ਤੁਸੀਂ ਇਤਲਾਹ ਦੇਣੀ ਹੈ, ਹੁਕਮ ਨਹੀਂ ਸੁਣਨਾ ਉਹਦਾ। ਜੇ ਗੈਰ ਕਾਨੂੰਨੀ ਹੁਕਮ ਕਰਦਾ ਵੀ ਆ ਤਾਂ ਕੋਈ ਗੱਲ ਨਹੀਂ, ਜਦੋਂ ਲੜੋਗੇ ਤਾਂ ਪਤਾ ਲੱਗ ਜੂਗਾ ਹੌਲੀ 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 ਹੌਲੀ, ਜਦੋਂ ਸਾਰੇ ਪੈਰ ਡਾਉਣਗੇ ਤਾਂ ਬੀਡੀਓ ਬੀਡੀਪੀਓ ਨੂੰ ਪਤਾ ਲੱਗ ਜੂ ਕਿ ਮਾਮਲਾ ਹੁਣ ਹਵਾ ਹੋਰ ਵਗ ਗਈ, ਉਹ ਨਹੀਂ ਹੈ, ਹੁਣ ਥੋੜ੍ਹਾ ਜਿਹਾ ਸੋਚਣਾ ਪਏਗਾ, ਅੱਗੇ ਵਾਲਾ ਕੰਮ ਨਹੀਂ ਚੱਲਣਾ। ਤੇ ਮੈਨੂੰ ਸ਼ਰਮ ਆਉਂਦੀ ਹੈ ਇਸ ਗੱਲ 'ਚ, ਜਿੱਦਣ ਪੰਚਾਇਤ ਕਹਿੰਦੀ ਆ ਕੇ ਬੀਡੀਪੀਓ ਸਾਹਿਬ ਨੇ ਸਾਨੂੰ ਉੱਥੇ ਬੁਲਾ ਲਿਆ ਜੀ, ਉਹ ਕਹਿੰਦਾ ਤੇਰਾ ਤਾਂ ਹੈ ਹੀ ਨਹੀਂ, ਸਾਰੇ ਮੈਂਬਰ ਨਹੀਂ ਆਏ। ਇਹ ਸਾਹਬਗਿਰੀ ਇੱਕ ਤਾਂ ਖਤਮ ਕਰਨ ਵਾਲੀ ਹੈ, ਇਹ ਬਸਤੀਵਾਦੀ ਮਾਮਲਾ ਹੈ। ਤੇ ਤੁਸੀਂ ਮਿਸਟਰ ਬੀਡੀਓ ਵੀ ਬੀਡੀਪੀਓ ਵੀ ਕਹਿ ਸਕਦੇ ਹੋ ਤੇ ਬਾਕੀ ਚੀਜ਼ਾਂ ਵੀ ਕਹਿ ਸਕਦੇ ਹੋ। ਜੇ ਬਜ਼ੁਰਗ ਆਦਮੀ ਜਾ ਕੇ ਕਹੇ ਸਰਪੰਚ ਬੀਡੀਓ ਘੱਟ ਉਮਰ ਦਾ, ਉਹਨੂੰ ਕਹੋ ਵੀ ਕਾਕਾ ਤੂੰ ਸਾਡਾ ਕੰਮ ਕਿਉਂ ਨਹੀਂ ਕਰਦਾ ਸਾਡੇ ਪਿੰਡ 'ਚ। ਇਹ ਕੋਈ ਗੱਲ ਪਾਰਲੀਮੈਂਟਰੀ ਸ਼ਬਦ ਨਹੀਂ ਹੈ, ਇਹ ਉਹਨੂੰ ਦੱਸਣ ਦਾ ਸਵਾਲ ਹੈ ਕਿ ਮੈਂ ਤੇਰੇ ਨਾਲ ਹੋਰ ਰਿਸ਼ਤੇ 'ਚੋਂ ਆ ਰਿਹਾ। ਜਿੱਦਣ ਤੁਹਾਡੀ ਕੋਈ ਜਿਹੜਾ ਨੌਜਵਾਨ ਮੁੰਡਾ, ਜੇ ਨੌਜਵਾਨ ਉਹ ਦੋਸਤ ਕਹਿ ਦੇ ਵੀ ਦੋਸਤ ਮੈਂ ਤੇਰੇ ਕੋਲ ਇਸ ਲਈ ਆਇਆ ਸੀਗਾ ਤੇ ਗੱਲ ਆਏ। ਜਦੋਂ ਅਫਸਰੀ ਰੋਹਬ 'ਚ ਜਾਂਦੇ ਹੋ ਤੁਸੀਂ, ਹੱਥ ਜੋੜ ਕੇ ਖੜ੍ਹਦੇ ਹੋ, ਉਦੋਂ ਔਰਾ ਕੁਝ ਹੋਰ ਬਣ ਜਾਂਦਾ, ਤੁਹਾਡੇ ਅੰਦਰ ਵੀ ਕਸਮ ਕਸ ਕੁਝ ਹੋਰ ਚੱਲਦੀ ਹੈ, ਮੁਹਾਵਰਾ ਬਦਲਣਾ ਪਏਗਾ ਟੋਟਲੀ ਜਿਹੜਾ ਚੱਲਦਾ ਹੋਇਆ ਇੱਕ ਤਾਂ। ਔਰ ਇਸੇ ਗੱਲ ਦੇ ਨਾਲ ਅਗਲੀ ਗੱਲ ਜਿਹੜੀ ਹੈ, ਜੇ ਕੋਰਮ ਪੂਰਾ ਹੋ ਗਿਆ ਚਲੋ ਤੁਹਾਡਾ, ਤੁਸੀਂ ਕਹਿੰਦੇ ਜੀ ਉਹ ਵਿਕਾਸ ਕੰਮਾਂ ਤੇ ਅੰਗੂਠਾ ਨਹੀਂ ਲਾਉਂਦੇ, ਬਾਕੀ ਤਾਂ ਲਾ ਤਾ ਸੱਤ ਦੇ ਸੱਤ ਮੈਂਬਰ ਨੇ, ਪਰ ਜਦ ਅਗਲਾ ਮਤਾ ਪਵਾਉਂਦੇ ਆ ਵੀ ਆਹ ਕੰਮ ਕਰਨਾ, ਉਹ ਕਹਿੰਦੇ ਅਸੀਂ ਨਹੀਂ ਲਾਉਂਦੇ। ਉਹਨਾਂ ਨੂੰ ਕੋਈ ਇੱਥੇ ਲਿਖਦੇ ਅਸੀਂ ਨਹੀਂ ਲਾਉਂਦੇ, ਜਿਹੜੇ ਨਹੀਂ ਲਾਉਂਦੇ ਉੱਥੇ ਲਿਖਾ ਲਓ। ਜੇ ਨਹੀਂ ਲਿਖਦੇ ਤਾਂ ਸੈਕਟਰੀ ਨੂੰ ਕਹੋ ਲਿਖੋ ਵੀ ਤੇਰੀ ਹਾਜ਼ਰੀ ਦੇ ਵਿੱਚ ਇਹ ਕਹਿ ਰਹੇ ਨੇ ਅਸੀਂ ਨਹੀਂ ਮਤਲਬ ਵੋਟ ਪਾਉਂਦੇ ਇਸ ਮਾਮਲੇ 'ਚ। ਉਹ ਵੀ ਓਡਾ ਹੀ ਵੱਡਾ ਜੁਰਮ ਹੈ ਜਿੰਨਾ ਮੀਟਿੰਗ 'ਚ ਨਾ ਆਉਣ ਦਾ ਜੁਰਮ ਹੈ।
ਉੱਥੇ ਚਾਹੇ ਤੁਸੀਂ ਉਹਦੇ ਖਿਲਾਫ ਵੋਟ ਪਾ ਦਿਓ, ਚਾਹੇ ਹੱਕ 'ਚ ਪਾ ਦਿਓ, ਜਾਂ ਤੁਸੀਂ ਕਹੋ ਕਿ ਮੈਂ ਗੈਰ ਹਾਜ਼ਰ ਹਾਂ ਇਸ 'ਚੋਂ, ਤਿੰਨੋਂ ਹੀ ਆਪਸ਼ਨਾਂ ਨੇ, ਇਹ ਤੋਂ ਬਿਨਾਂ ਕੋਈ ਨਹੀਂ ਹੈ। ਜੇ ਉਹ ਗੈਰ ਹਾਜ਼ਰ ਹੈ ਤਾਂ ਜਿੰਨੇ ਹੈਗੇ ਤੁਹਾਡੀ ਮੈਜੋਰਟੀ ਆਪੀ ਹੈ। ਜੇ ਬਾਹਰ ਨਿਕਲ ਜਾਂਦਾ ਹੈ ਫਿਰ ਤਾਂ ਉਹਦੇ ਚੋਂ ਖਤ ਖਾਰਜ ਹੋ ਗਿਆ ਨਾ, ਉਹ ਮੈਜੋਰਟੀ ਚੋਂ ਕਿ ਤੁਹਾਡੀ ਕਿੰਨੀ ਉਹ ਹੈ। ਤੇ ਜੇ ਉਹ ਵੋਟ ਪਾਉਂਦਾ, ਬਹੁਤ ਸਾਰੀਆਂ ਪੰਚਾਇਤਾਂ ਜਿੱਥੇ ਤੁਸੀਂ ਕਹਿੰਦੇ ਹੋ ਮੇਰੇ ਨਾਲ ਜੀ ਇੱਕ ਮੈਂਬਰ ਘੱਟ ਹੈ, ਉਹ ਤੁਹਾਡਾ ਕੰਮ ਤਾਂ ਰੋਕੇ ਨਹੀਂ ਸਕਦਾ ਕਿਸੇ ਵੀ ਰੂਪ ਦੇ ਵਿੱਚ। ਜੇ ਉਹ ਤੁਹਾਡੇ ਅਗੇਂਸਟ ਵੀ ਵੋਟ ਪਾਉਂਦੇ ਨੇ ਤਾਂ ਕੀ ਹੋ ਗਿਆ? ਬਰਾਬਰ ਬਰਾਬਰ ਵੋਟਾਂ ਹੋ ਗਈਆਂ। ਇੱਕ ਸਰਪੰਚ ਹੋ ਗਿਆ, ਤਿੰਨ ਪੰਚ ਤੁਹਾਡੇ ਨਾਲ ਹੋ ਗਏ, ਚਾਰ ਪੰਚ ਦੂਜੇ ਪਾਸੇ ਹੋ ਗਏ। ਤਾਂ ਹਰ ਮਤੇ ਤੇ ਇਹ ਕਿਸੇ ਬੀਡੀਓ ਦੇ ਬਾਪ ਦਾ ਰਾਜ ਨਹੀਂ ਹੈ ਕਿ ਉਹ ਕਾਨੂੰਨ ਨੂੰ ਆਪਣੇ ਮੁਤਾਬਕ ਚਲਾਏਗਾ ਜਾਂ ਕਿਸੇ ਉਦੋਂ ਵੱਡੇ ਏਡੀਸੀ ਜਾਂ ਬਾਕੀ ਦੇ ਵਿੱਚ। ਉਹਨਾਂ ਨੇ ਵੀ ਕੰਮ ਕਾਨੂੰਨ ਦੇ ਮੁਤਾਬਕ ਹੀ ਕਰਨਾ ਜਦੋਂ ਜੱਦੋ ਜਹਿਦ ਹੋਏਗੀ। ਬਿਨਾਂ ਜੱਦੋ ਜਹਿਦ ਤੋਂ ਤਾਂ ਜੇ ਕੋਈ ਨਹੀਂ ਬੋਲਦਾ ਤਾਂ ਜੋ ਮਰਜ਼ੀ ਕਰੇ, ਉਹ ਇੱਕ ਅਲੱਗ ਗੱਲ ਹੈ। ਉੱਥੇ ਸਰਪੰਚ ਨੂੰ ਜਿੱਥੇ ਆਪਦੀ ਵੋਟ ਹੈ, ਜੇ ਮੈਂਬਰ ਪਾਤੀ, ਇੱਕ ਕਾਸਟਿੰਗ ਵੋਟ ਪਾਉਣ ਦਾ ਹੱਕ ਹੈ। ਕਾਸਟਿੰਗ ਵੋਟ ਦਾ ਮਤਲਬ ਹੈ ਇੱਕ ਵਾਧੂ ਵੋਟ, ਉਹਦੇ ਕੋਲ ਪਾਵਰ ਹੈ ਪ੍ਰਧਾਨ ਮੀਟਿੰਗ ਦੇ ਪ੍ਰਧਾਨ ਕਰਨ ਦੇ ਹੋਣ ਦੇ ਬਨਾਤੇ। ਉਹ ਉੱਥੇ ਲਿਖਦਾ ਵੀ ਹੁਣ ਮੈਂ ਕਿਉਂਕਿ ਬਰਾਬਰ ਹੋ ਗਈਆਂ ਵੋਟਾਂ, ਮੈਂ ਆਪਦੀ ਪ੍ਰਧਾਨਗੀ ਵੋਟ ਜਿਹੜੀ ਇੱਥੇ ਪਾਉਣਾ ਚਾਹੁੰਦਾ ਇਸ ਤੇ। ਕੋਈ ਵੀ ਮਤਾ ਇਹੋ ਜਿਹਾ ਨਹੀਂ ਜਿਹਨੂੰ ਕੋਈ ਨਾ ਪ੍ਰਵਾਨ ਕਰਨ ਯੋਗ ਹੋਵੇ ਕਾਨੂੰਨੀ ਤੌਰ ਤੇ, ਵੀਡੀਓ ਜਾਂ ਫਲਾਨਾ ਜੇ ਵੋ। ਪਾਉਣਾ ਸ਼ੁਰੂ ਕਰੋ। ਅੱਜ ਤਾਂ ਤੁਸੀਂ ਕਾਫੀ ਨਵੇਂ ਚੁਣੇ ਹੋ ਤੇ ਨਵੇਂ ਤੌਰ ਤੇ ਆਏ ਵੀ ਹੋ। ਮੈਂ ਤੁਹਾਨੂੰ ਉਦਾਹਰਨ ਮੂੰਗੋ ਦੀ ਦਿੰਦਾ। ਮੂੰਗੋ 'ਚ ਮੂੰਗੋ ਦੇ ਸਰਪੰਚ ਸਾਹਿਬ ਉਦੋਂ ਚੁਣੇ ਗਏ ਸੀਗੇ, ਇਹ ਤਾਂ ਸ਼ਾਇਦ ਦਸ ਸਾਲ ਦੀ ਗੱਲ ਹੈ, ਜਦੋਂ ਪਹਿਲਾਂ ਪਿਛਲੀ ਤੋਂ ਵੀ ਸ਼ਾਇਦ ਪਿਛਲੀ ਚੋਣ ਦੀ ਗੱਲ ਹੈ। ਉਹਨਾਂ ਨਾਲ ਵੀ ਐਵੇਂ ਹੀ ਹੁੰਦਾ ਸੀ। ਉਹ ਬੁਲਾਇਆ ਕਰਨ, ਆਪਦੀ ਕਾਸਟਿੰਗ ਵੋਟ ਪਾ ਕੇ ਤੋਰ ਦਿਆ ਕਰਨ। ਵੀਡੀਓ ਦੇ ਜਦੋਂ ਕਾਫੀ ਇਕੱਠੇ ਹੋ ਗਏ ਕਈ ਮੀਟਿੰਗਾਂ ਦੇ, ਉਹ ਕਹਿੰਦੇ ਬੀਡੀਪੀਓ ਸਾਹਿਬ ਇਹਦਾ ਕੁਝ ਕਰੋ ਨਾ, ਜਾਂ ਤਾਂ ਇਹਨੂੰ ਰੱਦ ਕਰ ਦਿਓ, ਤਾਂ ਮੇਰੇ ਮਤ ਸਾਡੀ ਪੰਚਾਇਤ ਦੇ ਮਤੇ ਨੇ ਨਾ, ਇਹਨੂੰ ਰੱਦ ਕਰੋ, ਕੁਛ ਲਿਖ ਕੇ ਤਾਂ ਦਿਓ ਵੀ ਇਹ ਨਹੀਂ ਹੈ ਠੀਕ, ਜੇ ਠੀਕ ਨੇ ਤਾਂ ਪ੍ਰਵਾਨ ਕਰੋ। ਤਾਂ ਸਰਪੰਚ ਸਾਹਿਬ ਨੂੰ ਕੀ ਕਹਿੰਦਾ ਵੀਡੀਓ ਵੀ ਹੋਰ ਗੱਲ ਛੱਡ ਯਾਰ ਸਰਪੰਚ, ਤੇਰੇ ਨਾਲ ਆਪਣੀ ਕੋਈ ਰੌਲਾ ਨਹੀਂ, ਇਹ ਬਿਮਾਰੀ ਅੱਗੇ ਨਹੀਂ ਫੈਲਾਉਣੀ, ਤੈਨੂੰ ਦੱਸਦਾ ਕੌਣ ਆ ਪਹਿਲਾਂ ਇਹ ਦੱਸ, ਕੋਈ ਰੌਲਾ ਨਹੀਂ ਹੋਰ। ਉਹਨੂੰ ਰੌਲਾ ਇੱਥੇ ਤੱਕ ਹੈ ਕਿ ਦੱਸਦਾ ਕੌਣ ਹੈ। ਸਾਡੇ ਹੀ ਆਪਣੇ ਪਿੰਡ ਦੀ ਮੈਂ ਉਦਾਹਰਨ ਦਿੰਦਾ। ਸਾਡੇ ਪਿੰਡ ਦੇ ਵਿੱਚ ਪੱਚੀ ਏਕੜ ਜ਼ਮੀਨ ਪਸ਼ੂ ਬਾੜੇ ਨੂੰ ਦੇ ਕੇ ਜੀ ਮਤਾ ਪਾ ਕੇ, ਪਿੰਡ 'ਚ ਬੜੇ ਬੰਦੇ ਬੁਲਾ ਕੇ ਸਾਰੇ ਦੇ ਸਾਰੇ। ਵੀਡੀਓ ਆਇਆ, ਵੀਡੀਓ ਬਹੁਤ ਬੜਾ ਅਫਸਰ ਹੈ, ਉਹ ਤਾਂ ਸਾਹਿਬ ਹੈ, ਦਰਵਾਜ਼ੇ ਸਾਰੇ ਸੱਦੇ, ਪਾਪ ਹੋਊ ਤੁਹਾਡਾ, ਪੁੰਨ ਹੋਊਗਾ, ਇੰਨੀਆਂ ਗਊਆਂ ਰੱਖ ਲਓਗੇ, ਇੰਨਾ ਫਲਾਨਾ ਹੋਊ, ਚਾਰ ਇੱਧਰ ਉੱਧਰ ਦੀਆਂ ਗੱਲਾਂ ਬਾਰੇ ਤੁਹਾਨੂੰ ਹੋਰ ਗ੍ਰਾਂਟ ਦਵਾ ਦਾਂਗੇ ਗੌਰਮੈਂਟ ਤੋਂ। ਤੇ ਬੰਦਿਆਂ ਨੇ ਕਰਤੇ ਦਸਤਖਤ।
ਪਰ ਉਦੋਂ ਬਾਅਦ ਸਾਰੇ ਪਿੰਡ ਨੂੰ ਲੱਗਿਆ ਵੀ ਕੰਮ ਤਾਂ ਗਲਤ ਹੋ ਗਿਆ ਤੇ ਸਾਡੇ ਸਾਰੇ ਹੀ ਸੜ ਜਿਆ ਕਰਨਗੇ, ਸਾਡੀ ਤਾਂ ਫਸਲਾਂ ਉੱਜੜ ਜਾਣਗੀਆਂ ਨੇੜੇ ਤੇੜੇ, ਤੇ ਕੀਤਾ ਜਾਵੇ ਤਾਂ ਕੀ ਕੀਤਾ ਜਾਏ। ਪਿੰਡ ਦੇ ਮੁੰਡਿਆਂ ਨੇ ਇਕੱਠੇ ਹੋ ਕੇ ਗ੍ਰਾਮ ਸਭਾ ਬੁਲਾਈ, ਕਿਉਂਕਿ ਗ੍ਰਾਮ ਸਭਾ ਦਾ ਹੱਕ ਸਰਪੰਚ ਕੋਲ ਹੈ। ਜੇ ਸਰਪੰਚ ਨਹੀਂ ਬੁਲਾਉਂਦਾ ਤਾਂ ਵੀਹ ਪਰਸੈਂਟ ਵੋਟਰਾਂ ਕੋਲ ਹੈ। ਉਹ ਕਿਸੇ ਵੀ ਖਾਸ ਮੁੱਦੇ ਤੇ ਆਪਣੇ ਦਸਤਖਤ ਕਰਕੇ ਬੀਡੀਓ ਨੂੰ ਦੇਣ ਤਾਂ ਇੱਕ ਮਹੀਨੇ 'ਚ ਗ੍ਰਾਮ ਸਭਾ ਬੁਲਾਉਣੀ ਪੈਂਦੀ ਹੈ। ਸਰਪੰਚ ਆ ਜੇ, ਉਸ ਦੇ ਵਿੱਚ ਪ੍ਰਧਾਨਗੀ ਕਰੇ ਤਾਂ ਠੀਕ ਹੈ, ਨਹੀਂ ਆਉਂਦਾ ਤਾਂ ਕਿਸੇ ਵੀ ਪੰਚ ਨੂੰ ਉਸ ਦਿਨ ਲਈ ਉਹ ਪ੍ਰਧਾਨ ਚੁਣ ਲੈਂਦੇ ਨੇ, ਉਹ ਵਾਜਬ ਮਤਾ ਮੰਨਿਆ ਜਾਂਦਾ ਹੈ ਇਹ ਸਾਰੇ ਮਾਮਲੇ ਦੇ ਵਿੱਚ। ਇਸ ਲਈ ਜਿਹੜੀ ਅੰਤਮ ਤਾਕਤ ਹੈ ਉਹ ਪਿੰਡ ਦੀ ਗ੍ਰਾਮ ਸਭਾ ਹੈ। ਗ੍ਰਾਮ ਸਭਾ ਪੱਕਾ ਸਦਨ ਹੈ, ਹਰ ਵੋਟਰ ਜਿਹੜਾ ਅਠਾਰਾਂ ਸਾਲ ਦਾ ਹੋ ਗਿਆ ਉਹਦਾ ਪੱਕਾ ਮੈਂਬਰ ਹੈ, ਉਹਨੂੰ ਕੋਈ ਹਟਾ ਨਹੀਂ ਸਕਦਾ, ਨਾ ਟਿਕਟ ਲੈਣ ਦੀ ਨਾ ਚੋਣ ਲੜਨ ਦੀ ਕੋਈ ਦੁਬਿਧਾ ਨਹੀਂ ਉੱਥੇ, ਪੱਕੇ ਮੈਂਬਰ ਨੇ ਸਾਰੇ। ਜਿੱਧਰ ਕੋਈ ਪਿੰਡ ਛੱਡ ਜਾਊਗਾ, ਵੋਟ ਕਟਾ ਕੇ ਸ਼ਹਿਰ ਚਲਾ ਜਾਊਗਾ ਤਾਂ ਉਹ ਕੱਟਿਆ ਜਾਊਗਾ, ਨਹੀਂ ਤਾਂ ਨਾ ਸਹੀ। ਤੇ ਮਤਾ ਪਾ ਦਿੱਤਾ ਗਿਆ ਗ੍ਰਾਮ ਸਭਾ ਦਾ ਕਿ ਸਾਡੇ ਕੋਲ ਕੋਈ ਵਾਧੂ ਜ਼ਮੀਨ ਨਹੀਂ ਹੈ, ਤੇ ਵਾਧੂ ਜ਼ਮੀਨ ਬੀਡੀਪੀਓ ਜਿਹੜਾ ਮਤਾ ਪਾ ਕੇ ਗਏ ਨੇ, ਪਹਿਲੀ ਗੱਲ ਉਹ ਗ੍ਰਾਮ ਸਭਾ ਵੀ ਨਹੀਂ ਹੈ। ਬੀਡੀਪੀਓ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਗ੍ਰਾਮ ਸਭਾ ਕਿਵੇਂ ਬੁਲਾਈ ਜਾਂਦੀ ਹੈ। ਉਹ ਇੱਕ ਗੈਰ ਅਧਿਕਾਰਤ ਇਕੱਠ ਹੈ। ਅੱਜ ਦਾ ਗ੍ਰਾਮ ਸਭਾ ਦੀ ਜਿਹੜੀ ਇਹ ਮੀਟਿੰਗ ਆ ਉਹਨੂੰ ਰੱਦ ਕਰਦੀ ਹੈ ਪੰਚਾਇਤ ਦੇ ਮਤੇ ਨੂੰ ਤੇ ਬਾਕੀ ਦਿਆਂ ਨੂੰ।